ਦੇਖੀ ਕਲਰ ਸਹੀ ਆ ਗਏ ਸਾਰੇ ਆਪਣੇ। ਕੱਢ ਦੇ ਸਾਰੀਆਂ ਦੇ, ਕੱਢ ਲਓ ਸਾਰਾ ਆਪਣੋ ਆਪਣਾ ਸਮਾਨ। ਤੇਰੇ ਕਲਰ ਸਹੀ ਆ ਗਏ ਸਾਰੇ?
ਹਾਂਜੀ, ਮੇਰੇ ਸਹੀ ਨੇ, ਬਾਕੀ ਮੈਂ ਚੈੱਕ ਕਰ ਰਹੀ ਹਾਂ।
ਸ਼ੀਸ਼ੇ ਕਿੱਥੇ ਦੀਦੀ?
ਸ਼ੀਸ਼ੇ
ਜਿਹੜੇ ਪੈਕਟੀ ਵਾਲੇ ਸੀਗੇ।
ਉੱਥੇ ਹੋਣੇ ਵਿੱਚ, ਬਾਅਦ ਚ ਦੇਖ, ਬਾਅਦ ਚ ਦੇਖ ਲਾਂਗੇ।
ਕੱਢੋ ਉਹਨਾਂ ਫਿਰ।
ਸ਼ੀਸ਼ੇ ਸ਼ੀਸ਼ੇ ਅੱਜ ਮੈਂ ਨਵੇਂ ਸ਼ੀਸ਼ੇ ਲੈ ਕੇ ਦਿੱਤੇ ਨੇ ਤੁਹਾਨੂੰ,
ਅੱਛਾ, ਉਹ ਫੜਾਇਓ ਡੱਬਾ।
ਸਟਿੱਕਰ ਵਾਲੇ। ਕੱਢੇ ਉਹ ਵਾਲੇ ਸ਼ੀਸ਼ੇ।
ਉਹ ਉੱਥੇ ਪਈ ਸੀਗੇ, ਤੁਹਾਨੂੰ ਫੜਾਈ ਸੀ ਦੀਦੀ ਮੈਂ।
ਪਹਿਲਾਂ ਸਾਰੇ ਕਲਰ ਚੈੱਕ ਕਰ ਲਓ ਜਿਹੜੇ ਜਿਹੜੇ ਆ ਗਏ ਸਾਰੇ ਗੁੱਟੀਆਂ ਵਾਲੇ।
ਓਕੇ, ਇੱਕ ਮਿੰਟ।
ਕੋਈ ਨਾ, ਆ ਜਾਣਗੇ ਇੱਥੇ, ਇਹਦੇ
ਖੋਲੇ ਸਾਰੇ ਕਲਰ।
ਖੋਲੋ ਦੀਦੀ।
ਵਿੱਚ ਪਏ ਨੇ ਉਹ। ਇਹਦਾ ਬਟਨ।
ਦੀਦੀ, ਗੁੱਟੀਆਂ ਖੋਲ ਲਓ ਇੱਕ ਵਾਰ ਸਾਰੀਆਂ।
ਆਹ ਵਾਲਾ ਕਲਰ ਹੈ ਜਿਹੜਾ ਆਪਾਂ ਉਹਦੇ ਤੇ ਲਾਉਣਾ ਹਨਾ, ਪਿੰਕ ਵਾਲੇ ਤੇ। ਇਹਨੂੰ ਦੁਕਾਨ ਵਾਲੇ ਬੋਲਦੇ ਹੁੰਦੇ ਨੇ ਲੱਡੂ ਕਲਰ,
ਹਾਂਜੀ, ਉਹਦੇ ਤੇ ਲਾਉਣਾ। ਅੱਛਾ,
ਲੱਡੂ ਕਲਰ ਕਹਿੰਦੇ ਹੁੰਦੇ ਨੇ। ਆਹ ਕਲਰ ਭਾਈ ਬਹੁਤ ਮੁਸ਼ਕਲ ਨਾਲ ਮਿਲਿਆ, ਕਿੰਨੀਆਂ ਦੁਕਾਨਾਂ ਤੇ ਮਿਲਿਆ ਨਹੀਂ ਹੈਗਾ ਸੀ ਇਹ ਕਲਰ, ਮਸਾਂ ਮਿਲਿਆ।
ਮਿਲਿਆ ਨੀ ਆਂਟੀ ਇਹ?
ਇਹਦੇ ਬਿਨਾਂ ਕੰਮ ਹੀ ਨਹੀਂ ਚੱਲਦਾ।
ਮੈਨੂੰ ਤਾਂ ਇਹ ਸੀ ਜੇ ਇਹ ਕਲਰ ਨਾ ਮਿਲਿਆ ਆਪਾਂ ਕੀ ਕਰਾਂਗੇ, ਤੇ ਸਵੇਰੇ ਸੂਟ ਵੀ ਦੇਣਾਗਾ ਕਸਟਮਰ ਦਾ। ਇਹ ਕਲਰ ਦਾ ਥੋੜਾ ਜਿਹਾ ਫਰਕ ਰਹਿ ਗਿਆ।
ਗੁੱਟੀਆਂ ਤਾਂ ਬਾਵਾ ਲੈ ਆਂਦੇ ਆ। ਅੱਛਾ,
ਇਹ ਕਲਰ ਉਹ ਸੂਟ ਤੇ ਲਾਉਣਾ ਹਨਾ। ਇਹ ਪੱਤੀਆਂ ਵਾਲਾ ਆ ਗਿਆ, ਇਹ ਵੀ ਡਬਲ ਸ਼ੇਡ ਪੱਤੀਆਂ ਵਾਲਾ ਆ ਗਿਆ।
ਆਹ ਸੀਗੇ ਸ਼ੀਸ਼ੇ।
ਮਿਲ ਗਏ ਸ਼ੀਸ਼ੇ?
ਹੂੰ। ਉਹ ਦੋ
ਕਿੰਨੇ ਘੈਂਟ ਆ ਨਾ ਆਂਟੀ ਇਹ ਸ਼ੀਸ਼ੇ।
ਹੂੰ ਇਹ ਸਟਿੱਕਰ ਵਾਲੇ ਸ਼ੀਸ਼ੇ ਨੇ। ਇਹਦੀ ਨਾ ਇਹਨੂੰ ਪੱਟ ਕੇ ਦੇਖੀ, ਦਿਖਾਉਣੇ
ਆ ਦੇਖੋ ਇਹ
ਆਹ ਦੇਖੋ।
ਪੱਟ ਕੇ। ਹਾਂ, ਇਹਨੂੰ ਇਦਾਂ ਹੀ ਇਹ ਲੱਗ ਜਾਇਆ ਕਰਨਗੇ। ਤੇ ਪਹਿਲਾਂ ਵਾਲੇ ਸ਼ੀਸ਼ੇ ਹੁੰਦੇ ਸੀ ਜਿਹੜੇ ਆਪਾਂ ਨੂੰ ਉਹਦੇ ਨਾਲ ਲਾਉਣੇ ਪੈਂਦੇ ਸੀਗੇ।
ਗਮ ਨਾਲ।
ਹੂੰ ਪਹਿਲਾਂ ਗਮ ਨਾਲ ਲਾਉਣੇ ਪੈਂਦੇ ਸੀ।
ਇੱਕੋ ਇਹਦੇ ਨਾਲ ਹੋਰ ਵੀ ਸ਼ੀਸ਼ੇ ਸੀਗੇ।
ਉਹ ਇੱਕ
ਹਾਂ, ਹੋਰ ਵੀ ਸ਼ੀਸ਼ੇ ਨੇ ਜਿਹੜੇ ਆਪਾਂ ਉਹ ਦਿਖਾਇਓ, ਜਿਹੜੇ ਆਪਾਂ
ਕੱਢਿਓ।
ਉਹ ਇੱਥੇ ਪਏ ਨੇ।
ਇੱਥੇ ਪੈਕਟ ਹੀ ਤੁਸੀਂ ਰੱਖੀਆਂ।
ਗਮ ਨਾਲ ਲਾਉਣੇ ਹੁੰਦੇ ਆ।
ਉਹ ਮਿਲ ਨਹੀਂ ਰਹੇ।
ਆਹ ਪਾਈਪਾਂ ਜੀਆਂ ਨੇ ਜਿਹੜੀਆਂ ਬਹੁਤ ਲੱਗਦੀਆਂ ਨੇ, ਇਹਦੇ ਚ ਅੱਧੀਆਂ ਤਾਂ ਵੇਸਟ ਹੀ ਜਾਂਦੀਆਂ ਹਨਾ, ਅੱਧੀਆਂ ਪਾਈਪਾਂ ਹੀ ਕੰਮ ਆਉਂਦੀਆਂ ਨੇ, ਕਿਉਂਕਿ ਅੱਧਿਆਂ ਵਿੱਚ ਦੀ ਤਾਂ ਸੂਈ ਨਹੀਂ ਟੱਪਦੀ ਹੈਗੀ ਗੀ।
ਬਾਅਦ ਚ ਦੇਖਦੇ ਹਾਂ।
ਇਹ ਤਾਂ ਆਪਣੇ ਇੱਕ ਸੂਟ ਤੇ ਹੀ ਲੱਗ ਜਾਣਗੇ।
ਲੈ ਦੀਦੀ, ਮੈਨੂੰ ਫੜਾ ਦਿਓ, ਮੈਂ ਨਾ ਸੈੱਟ ਕਰ ਰਹੀ ਹਾਂ। ਆਹ ਸ਼ੀਸ਼ੇ ਵਿੱਚ ਪਾ ਦਨੀ ਆ। ਆ ਤੁਸੀਂ ਯੂਜ਼ ਕਰੋਗੇ?
ਹਾਂਜੀ,
ਹਾਂਜੀ, ਇਹਨਾਂ ਬਿਨਾਂ ਤਾਂ ਕਿੱਥੇ ਸਰਦਾ।
ਆ ਚਲਾਇਓ ਫੋਨ ਨੂੰ।
ਅੱਛਾ, ਕਰੋਗੇ ਦੀਦੀ? ਫਿਰ ਇਹਨੂੰ ਸਾਈਡ ਤੇ ਰੱਖੋ।
ਪੁੱਤ ਇਹ ਨਹੀਂ ਮੈਨੂੰ ਚਲਾਉਣਾ ਆਉਂਦਾ, ਫੋਨ ਚਲਾਇਓ। ਇਹਦੇ 'ਚ ਵੀ ਆਪਣੇ ਸਾਰੇ ਕਲਰ।
ਗੇਮ ਹੋਈ ਹੋਈ ਜਾਂਦੀ ਹੈ ਡਾਊਨਲੋਡ।
ਆ ਪਈਆਂ ਹਜੇ ਤਾਂ ਆਪਣੀਆਂ ਆਂਟੀ ਬਹੁਤ ਜੁੱਤੀਆਂ।
ਬਖਸ਼ ਬਖਸ਼ੀ, ਗੇਮ ਡਾਊਨਲੋਡ ਹੋਈ ਜਾਂਦੀ।
ਹੂੰ ਇਹਦੇ 'ਚ ਵੀ ਪਈਆਂ ਹਨਾ ਤੁਹਾਡੀਆਂ ਟੋਕਰੀਆਂ ਵਾਲੀਆਂ।
ਉਧਰ ਪਈ, ਉਹ ਪਿੱਛੇ ਪਈਆਂ ਤੁਹਾਡੇ।
ਅੱਛਾ, ਕਿਵੇਂ ਖਿਲਾਰ ਰੱਖੀਆਂ ਨੇ।
ਉਹ ਮੈਂ ਦੇਖ ਕੇ ਦਿੰਨੀ ਆ, ਮੈਂ ਰੱਖ ਤੇ ਉਹ।
ਮੇਰੇ ਪਿੱਛੋਂ ਤੁਸੀਂ ਕੰਮ ਘੱਟ ਕੀਤਾ ਮੈਨੂੰ ਲੱਗਦਾ।
ਮੈਂ ਤਾਂ ਹੀ ਉਹ ਕਰ ਲਿਆ, ਹਾਫ ਰਹਿ ਗਿਆ ਮੇਰਾ ਤਾਂ।
ਹੂੰ
ਅੱਜ ਕੰਪਲੀਟ ਹੋ ਜੂ ਰਾਤ ਨੂੰ ਗਿਆਰਾਂ ਕੁ ਵਜੇ ਨੂੰ।
ਇਹ ਆਪਾਂ ਉਹ ਬੂਟੀਆਂ ਵਾਲੇ ਸੂਟ ਤੇ ਹੀ ਲਾਉਣੀਆਂ ਨੇ ਇਹ ਲੇਸਜ, ਉਹ ਕਲਰਾਂ ਦੀਆਂ ਨੇ ਇਹ ਸਾਰੀਆਂ ਸਾਰੀਆਂ ਸੇਮ ਕਲਰ ਦੀਆਂ।
ਹਾਂ,
ਮੈਨੂੰ
ਇਹਨਾਂ ਨੂੰ ਉੱਪਰ ਹੀ ਰੱਖਾਂਗੇ ਜਿੱਥੇ
ਕੇਰਾ ਕੇਰਾ
ਆ ਮੈਨੂੰ ਇੱਕ ਕਲਰ
ਆਪਣੀਆਂ ਲੇਸਾਂ ਵਗੈਰਾ
ਇੱਥੇ
ਦੀਆਂ ਗੁੱਟੀਆਂ ਫੜਾਇਓ, ਮੈਂ ਇੱਕ ਸਾਈਡ ਰੱਖਦਾ ਨਹੀਂ, ਫਿਰ ਆਪਾਂ ਨੂੰ ਪਤਾ ਲੱਗ ਜੂਗਾ।
ਪਈਆਂ।
ਕਿਵੇਂ ਨਹੀਂ, ਇਹ ਤੇ ਲੱਗ ਗਿਆ।
ਇੱਥੇ ਮੈਂ ਚਿੰਦ
ਕਰਦੇ
ਪੂਰਾ ਮੌਜੂਦ ਹੈ।
ਪੱਟੀ ਦਾ ਨਹੀਂ
ਹਾਂ, ਉੱਤਰਦਾ ਨਹੀਂ ਹੈਗਾ ਇੱਕ ਵਾਰ ਵੀ ਜੇ ਲਾ ਲਈਏ।
ਆ ਦੇਖੋ ਕਿੰਨੀ ਜ਼ਿਆਦਾ ਚੇਪ ਇਹਦੀ।
ਹਾਂ ਹਾਂ
ਆ ਸ਼ੀਸ਼ੇ ਵੀ ਲੈ ਕੇ ਆਂਦੇ, ਗਮ ਨਾਲ ਲੱਗਦੇ ਆ।
ਦੁਬਾਰੇ ਹੀ ਜਦੋਂ ਆਪਾਂ ਪੜ੍ਹਦੇ ਨਾ ਉਦੋਂ ਵੀ ਸਰੀਰ ਦੇ ਹੋਣਾ।
ਹੂੰ ਇਹ ਸ਼ੀਸ਼ੇ ਇਹ ਸ਼ੀਸ਼ੇ ਆਪਣੇ ਕੋਲੇ ਬਹੁਤ ਪਏ ਨੇ ਵੈਸੇ ਹਨਾ, ਇਹ ਗਮਲਾ ਨਾਲ
ਸੈੱਟ ਕਰਕੇ ਰੱਖਿਓ ਦੀਦੀ ਸਾਰੀਆਂ ਗੁੱਟੀਆਂ ਲਾਈਨ 'ਚ ਰੱਖ ਦੋ।
ਸੂਟ ਲੈ ਕੇ ਦਿਖਾਈ ਆਪਣਾ ਕਿੰਨਾ ਕਾ ਇਹਨਾਂ ਨੂੰ ਸਾਰਿਆਂ ਨੂੰ।
ਸੂਟ ਲੈ ਕੇ ਆ ਚੱਕ ਕੇ।
Suit off white
suit ਆ side ਆ ਪਹੁੰਚੇ ਹੋ ਗਏ ਤੇ ਬਸ ਇੰਨਾ ਕਰੇ।
ਕਲਰ ਮੈਚ ਕਰੀ ਇਹਦੇ ਨਾਲ, ਮਿਲ ਰਿਹਾ ਹੈਗਾ ਆਪਣੇ ਕਲਰ ਸਾਰੇ।
ਹਾਂਜੀ, ਆ ਵੀ ਮਿਲਦੇ ਨੇ।
ਬਾਹਾਂ ਵੀ ਹੋ ਗਈਆਂ ਸੀਦੀਆਂ।
ਆਹ ਥੋੜਾ ਜਿਹਾ ਉਹ ਕਰਨਾ ਪਊਗਾ, ਚੇਂਜ ਕਰਨਾ ਪਊ ਥੋੜਾ, ਕੱਟ ਕੇ ਨਾ ਦੁਬਾਰੇ ਕਰਨਾ ਪਊ ਆ ਸਾਰਾ।
ਹੂੰ
ਉਹ ਵੀ ਜ਼ਿਆਦਾ ਸੋਹਣਾ ਲੱਗਦਾ।
ਹੂੰ ਕਲਰ ਦਾ ਫਰਕ ਪੈ ਗਿਆ।
ਆ ਵੀ ਲਿਆਂਦੇ ਇਹਦੇ ਨਾਲ ਮੈਚ ਕਰਕੇ, ਆ ਵੀ ਚਾਹੀਦੇ ਸੀ, ਖਤਮ ਹੋਏ ਪਏ ਸੀ।
ਆ ਵੀ ਇਹ ਕਲਰ ਦੇ ਹੋ ਗਏ, ਵਾਈਨ ਮਿਲ ਗਿਆ, ਗ੍ਰੀਨ ਮਿਲ ਗਿਆ ਇਹ ਹਨਾ, ਤੇ ਇੱਕ ਆਪਣਾ ਜਿਹੜਾ ਉਹ ਸੀਗਾ
ਹੂੰ ਹੂੰ
ਰੱਖਿਆ ਦੀਦੀ ਤੁਸੀਂ?
ਜਿਵੇਂ ਉਹ ਨਹੀਂ ਰੱਖੜੀਆਂ ਦੀ ਸਟਾਲ ਲਾਉਂਦੇ ਹੁੰਦੇ।
ਇਹ ਦੁਕਾਨਾਂ 'ਚ ਵੀ ਲੱਗੀ ਰਹੀ ਲੱਗ ਰਹੀ ਹੁੰਦੀ ਹੈ। ਉਦਾਂ ਹੀ ਖਿਲਾਰਤੀਆਂ ਦੀਦੀ ਨੇ ਮੇਰੇ ਕੋਲ ਸਾਰੀਆਂ ਡੱਬੀਆਂ ਹੋਈਆਂ। ਆਪਾਂ ਕਿਸੇ ਛਾਪ ਨਾਲ ਘੱਟ ਆ।
ਦਿਖਾਈ ਮੈਨੂੰ ਕੀ ਕੀ ਕੁਛ ਕੀਤਾ ਅੱਜ ਕੰਮ।
ਬਸ ਜੀ ਮੈਂ ਕਰਿਆ ਗਾ ਇੱਥੋਂ ਆਹ ਕੀਤਾ, ਇੰਨਾ ਕੁ ਕੱਟ ਕੇ ਬਸ ਆਹ ਪਹੁੰਚ ਹੀ ਕਰੀ ਮੈਚ ਤੇ ਬਸ ਇੰਨਾ ਕੁ ਰਹਿ ਗਿਆ ਜੀ।
ਹੂੰ
ਅੱਜ ਹੋ ਜੂਗਾ ਇਹ ਸੁਬਾਹ ਤੱਕ ਡਨ ਹੋ।
ਬਾਹਾਂ ਕਰੀਆਂ ਸੀ ਦੀਦੀ ਤੁਸੀਂ?
ਸੁਬਾਹ ਤਾਂ ਆਪਾਂ ਜਲਦੀ ਦੇਣਾਗਾ ਸੂਟ।
ਹਾਂ, ਸੁਬਾਹ ਤੱਕ ਤਾਂ ਫਿਨਿਸ਼ ਹੋ ਜਾਊ। ਉਦੋਂ ਪਹਿਲਾਂ ਪਹਿਲਾਂ ਬਾਹਾਂ ਇੱਧਰਲੀ ਸਾਈਡ ਰਹਿ ਗਿਆ, ਸਾਈਡ ਕੋਰਨਰ ਤੇ ਆ ਗਿਆ, ਇੱਧਰ ਰਹਿ ਗਿਆ, ਕਾਫੀ ਲੰਮਾ ਆ।
ਇਹ ਤਾਂ ਪਹੁੰਚੇ ਆ ਗਏ ਨਾ।
ਬਸ ਐਵੇਂ ਬਣੂਗਾ ਜੀ ਇਹ। ਵੈਸੇ ਆਹ ਕਲਰ ਚੇਂਜ ਕਰਨਾ ਆਪਾਂ ਨੇ।
ਹਜੇ ਫਿਨਿਸ਼ਿੰਗ ਕਰਨੀ ਰਹਿੰਦੀ ਹੈਗੀ।
ਹੂੰ ਹਾਂਜੀ, ਅੱਜ ਆਪਾਂ ਇਹ ਵਾਲੇ ਕਲਰ ਵਗੈਰਾ ਗੁੱਟੀਆਂ ਦੇ ਸੀ ਜਿਹੜੇ ਆਪਣੇ ਕੋਲੇ ਘੱਟ ਰਹਿ ਗਏ ਸੀਗੇ, ਸੂਟ ਆਪਾਂ ਬਣਾ ਰਹੇ ਸੀ, ਜਿਹੜੇ ਕਲਰ ਘੱਟ ਰਹਿ ਗਏ ਸੀ ਉਹ ਕਲਰ ਆਪਾਂ ਲੈ ਕੇ ਆਂਦੇ ਸੀ।
ਆਪਣੀਆਂ ਦੂਸਰੀਆਂ ਗੁੱਟੀਆਂ ਵੀ ਲਾ ਲੈ ਜਿਹੜੀਆਂ ਪੁਰਾਣੀਆਂ ਪਈਆਂ।
ਕਈ ਕਲਰ ਬਹੁਤ ਮੁਸ਼ਕਲ ਨਾਲ ਮਿਲੇ ਆਪਾਂ ਨੂੰ, ਕਈ ਕਲਰ ਸੇਮ ਮਿਲ ਗਏ ਸੀਗੇ ਤੇ ਫਿਰ ਅਸੀਂ ਇਹਨਾਂ ਨੂੰ ਲਗਾ ਰਹੇ ਸੀਗੇ, ਦੇਖ ਰਹੇ ਸੀ ਵੀ ਕਿਹੜੇ ਕਿਹੜੇ ਕਲਰ ਆਪਣੇ ਨਾਲ ਮੈਚ ਹੋ ਰਹੇ ਨੇ, ਹਨਾ।
ਮੈਸਾਂ ਦਾ ਕੀ ਕਰਾਂ?
ਅਲੱਗ-ਅਲੱਗ ਸੂਟਾਂ ਦੇ ਜਿਹੜੇ ਜਿਹੜੇ ਸੂਟ ਆਪਣੇ ਲੱਗੇ ਹੋਏ ਨੇ ਐਂਕਰ ਵਰਕ ਵਾਲੇ, ਤੇ ਉਹਦੇ 'ਤੇ ਆਪਾਂ ਕਰ ਰਹੇ ਸੀ, ਚੈੱਕ ਕਰ ਰਹੇ ਸੀ ਵੀ ਕਿਹੜੇ ਕਿਹੜੇ ਕਲਰ ਨੇ ਜਿਹੜੇ ਆਪਣੇ ਲੱਗੇ ਹੋਏ ਨੇ।
ਲਓ ਜੀ, ਸਿੱਧਾ ਕਰ। ਕਈ ਵਾਰੀ ਕੋਈ ਪੁੱਛਦੇ ਹੁੰਦੇ ਨੇ ਵੀ ਤੁਸੀਂ ਕਿਹੜਾ ਥ੍ਰੈਡ ਯੂਜ਼ ਕਰਦੇ ਹੋ।
ਆਲਮੋਸਟ ਸਾਨੂੰ ਸਾਰੇ ਕਲਰ ਮਿਲ ਚੁੱਕੇ ਸੀ, ਇੱਕ ਕਲਰ ਨਹੀਂ ਮਿਲਿਆ ਸੀਗਾ, ਉਹਦਾ ਅਸੀਂ ਇੱਕ ਅੱਧਾ ਫਲਾਵਰ ਹੀ ਬਣਾਇਆ ਸੀ। ਹਾਂਜੀ, ਇੱਕ ਭੈਣਾਂ ਆਪਾਂ ਨੂੰ ਪੁੱਛਦੀਆਂ ਹੁੰਦੀਆਂ ਵੀ ਤੁਸੀਂ ਕਿਹੜਾ ਯੂਜ਼ ਕਰਦੇ ਹੋ ਥਰੈਡ। ਰੰਗੋਲੀ ਦਾ ਥਰੈਡ ਯੂਜ਼ ਕਰਦੇ ਹਾਂ ਆਪਾਂ। ਤੁਹਾਨੂੰ ਦਿਖਾਉਂਦੇ ਹਾਂ ਇਹ ਵਾਲਾ ਸਟੈਂਡਰਡ ਕਾਟਨ ਦਾ, ਇਹ ਯੂਜ਼ ਕਰਦੇ ਹਾਂ ਆਪਾਂ। ਬਹੁਤ ਫਿਨਿਸ਼ਿੰਗ ਆਉਂਦੀ ਹੈ ਇਹਦੀ, ਤੁਸੀਂ ਚੈੱਕ ਕਰੋ।
ਹਾਂ, ਤੇ ਵੈਸੇ ਤਾਂ ਆਪਣੀ ਬੁੱਕ
ਕੱਢ ਲੈ ਇਹਨਾਂ ਨੂੰ ਬਾਹਰ।
ਇੱਥੇ ਰੱਖ ਦਿੰਦੇ। ਇੱਥੇ ਰੱਖ।
ਉਹ ਨਿਕਲ ਗਈ ਵਿੱਚੋਂ।
ਸਾਈਡ ਨੰਬਰ ਵੀ
ਹਾਂਜੀ, ਦੁਪੱਟੇ ਦੀ ਪ੍ਰੈਸ ਹੋ ਰਹੀ ਸੀ, ਜਿਹੜੀ ਇਹ 'ਤੇ ਲੇਸ ਵਗੈਰਾ ਲਾਈ ਸੀ ਦੁਪੱਟੇ 'ਤੇ, ਤੇ ਉਹ ਪੂਰੀ ਪ੍ਰੈਸ ਨਾਲ ਅਸੀਂ ਸਫਾਈ ਕਰ ਰਹੇ ਸੀ ਇਹਦੀ ਦੁਪੱਟੇ ਦੀ। ਬਲ ਬੁਲ ਪਏ ਹੋਏ ਸੀ ਇਹਦੇ ਵਿੱਚ। ਟਾਈ ਡਾਈ ਦਾ ਅਸੀਂ ਇਹਦੇ ਨਾਲ ਦੁਪੱਟਾ ਰੱਖਿਆ ਸੂਟ ਨਾਲ, ਦਿਖਾਉਣ ਲੱਗਿਆ ਤੁਹਾਨੂੰ। ਫਿਰ ਅਸੀਂ ਸੂਟ ਦੇ ਡਰਾਇਰ ਕੀਤਾ ਹੀਟ ਨਾਲ, ਜਿਹੜਾ ਪੈਨ ਵਗੈਰਾ ਸੀਗਾ ਉਹ ਸਾਰਾ ਰਿਮੂਵ ਕੀਤਾ। ਵੈਸੇ ਤਾਂ ਪ੍ਰੈਸ ਨਾਲ ਵੀ ਰਿਮੂਵ ਕਰ ਸਕਦੇ ਸੀ ਆਪਾਂ, ਪਰ ਜਿਹੜਾ ਇਹਦੇ ਵਿੱਚ ਵਿੱਚ ਪੈਨ ਵੱਜਿਆ ਹੋਇਆ।
ਹਾਂਜੀ, ਇਹਦੇ ਵਿੱਚ ਆਪਾਂ ਸਾਰੇ 'ਚ ਐਂਕਰ ਦੇ ਥ੍ਰੈਡ ਨਾਲ ਕੰਮ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਫਲਾਵਰਸ ਬਣਾਏ ਨੇ ਡਿਫਰੈਂਟ ਡਿਫਰੈਂਟ। ਇਹ ਵਾਲਾ ਫਲਾਵਰ ਹੈ, ਜਿਵੇਂ ਇਹਨੂੰ ਬੁਲੀਅਨ ਸਟਿਚ ਬੋਲਦੇ ਨੇ, ਰੋਜ਼ ਬੋਲਦੇ ਆ। ਇਹ ਇਹ ਵਾਲਾ ਜਿਹੜਾ ਇਹ ਗੰਢਾਂ ਵਾਲਾ ਹੁੰਦਾ ਹੈ। ਇਹ ਅਲੱਗ-ਅਲੱਗ ਤਰ੍ਹਾਂ ਦੇ ਫਲਾਵਰ ਬਣਾਏ ਨੇ ਅਸੀਂ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਫਲਾਵਰ ਬਣਾਏ ਨੇ, ਇੱਕ, ਦੋ, ਤਿੰਨ ਤਰ੍ਹਾਂ ਦਾ। ਤੇ ਇਹਦੇ ਵਿੱਚ ਪੱਤੀਆਂ ਨੇ ਜਿਹੜੀਆਂ ਅਸੀਂ ਉਹ ਵੀ ਬਹੁਤ ਸੋਹਣੀਆਂ ਸੋਹਣੀਆਂ ਕਲਰਫੁੱਲ ਪਾਈਆਂ ਨੇ ਅਲੱਗ-ਅਲੱਗ ਕਲਰਾਂ ਦੀਆਂ। ਇਹ ਇਹਦਾ ਬਣਿਆ ਹੋਇਆ ਇਹ ਬਾਜੂ, ਬਾਜੂ ਤੇ ਵੀ ਇਦਾਂ ਅਸੀਂ ਡਬਲ ਲੇਅਰ ਰੱਖੀ ਹੈਗੀ।
ਇਹ ਵਾਲੀ ਬਾਟਮ ਆਊਗੀ, ਬਾਟਮ ਤੇ ਆਪਾਂ ਸਿੰਗਲ ਲੇਅਰ ਰੱਖੀ ਹੈ ਇਹਦੀ। ਸੂਟ ਆ ਜਿਹੜਾ ਆਪਾਂ ਪਿਓਰ ਜਾਰਜਟ ਤੇ ਬਣਾਇਆ ਹੈ, ਵਾਈਟ ਕਲਰ ਤੇ।
ਇਹ ਵਾਲੀ ਲੇਸ ਹੈ, ਇਹਦੇ ਨਾਲ ਆਪਾਂ ਨਾ ਕਸਟਮਰ ਨੂੰ ਲੇਸ ਦੇ ਰਹੇ ਸੀ ਨਾਲ। ਉਹ ਆਪਣਾ ਸੂਟ ਖੁਦ ਸਟਿਚ ਕਰਨਗੇ, ਇਸ ਲਈ ਆਪਾਂ ਲੇਸ ਉਹਨਾਂ ਨੂੰ ਦੇ ਰਹੇ ਹਾਂ ਨਾਲ, ਤੇ ਉਹ ਲੇਸ ਘੇਰਾ ਐਂਡ ਬਾਜੂ ਤੇ ਲਗਾ ਲੈਣਗੇ। ਆਪਾਂ ਬੈਕ, ਫਰੰਟ, ਘੇਰਾ ਐਂਡ ਬਾਜੂ ਦੀ ਲੇਸ ਉਹਨਾਂ ਨੂੰ ਦਿੱਤੀ ਹੈਗੀ। ਸੂਟ ਬਣ ਕੇ ਬਹੁਤ ਸੋਹਣਾ ਤਿਆਰ ਸੀ ਆਪਣਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਲੇਸ ਸੀ। ਦੁਪੱਟਾ ਆਪਾਂ ਇਹਦੇ ਨਾਲ ਪਿਓਰ ਔਰਗੈਂਜਾ ਦਾ ਰੱਖਿਆ ਏ। ਦੁਪੱਟੇ ਤੇ ਆਪਾਂ ਟਾਈ ਡਾਈ ਕੀਤੀ ਹੈਗੀ ਵਾਈਟ ਕਲਰ ਦਾ, ਆਪਾਂ ਸੈਂਟਰ 'ਚੋਂ ਵਾਈਟ ਕਲਰ ਦਾ ਰੱਖਿਆ ਏ ਔਰ ਪੱਲੇ ਦੀ ਟਾਈ ਡਾਈ ਰੱਖੇ ਨੇ। ਦੁਪੱਟਾ ਬਹੁਤ ਪਿਆਰਾ ਜਿਹਾ ਬਣਿਆ ਏ, ਕਲਰਫੁੱਲ ਜਿਹਾ। ਦੁਪੱਟੇ ਤੇ ਫੋਰ ਸਾਈਡ ਲੇਸ ਲੱਗੀ ਹੈ, ਲੇਸ ਬਹੁਤ ਸੋਹਣੀ ਲੱਗੀ ਇਹਦੇ ਉੱਪਰ, ਕੱਟ ਵਰਕ ਵਾਲੀ ਲੇਸ ਲੱਗੀ ਆ। ਦੇਖੋ ਤੁਸੀਂ ਨੇੜੇ ਤੋਂ, ਬਹੁਤ ਸੋਹਣੀ ਲੇਸ ਹੈਗੀ, colourful lace and cut work ਵਾਲੀ ਲੇਸ ਲਾਈ ਆਪਾਂ। ਸਾਰੇ ਕਲਰ ਲੇਸ ਦੇ ਵਿੱਚ ਵੀ ਡਾਈ ਕਰਵਾਏ ਨੇ ਆਪਾਂ। ਸਾਰੇ ਜਾਣੇ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਔਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗ ਰਹੇ ਹਨ।